ਭਾਰਤ ਤੇ ਪਾਕਿਸਤਾਨ ਦੇ ਵਿੱਚ ਹਮੇਸ਼ਾ ਤਣਾਅ ਬਣਿਆ ਰਹਿੰਦਾ। ਤੁਸੀਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ, ਜਦੋਂ ਵੀ ਕਦੇ ਕਿਸੇ ਵੀ ਸਪੋਰਟਸ ਅਦਾਰੇ ਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਪੇਚਾ ਪੈਂਦਾ ਆ ਤੇ ਉੱਥੇ ਖੂਨ ਖੌਲ ਉੱਠਦੇ ਨੇ ਤੇ ਦੇਖਿਆ ਜਾਂਦਾ ਆ ਕਿ ਦੋਨਾਂ ਧਿਰਾਂ ਨੇ ਆਪਸ ਵਿੱਚ ਵੱਡੇ ਪੱਧਰ ਤੇ ਸਪੋਰਟ ਕੀਤੀ ਆਪੋ ਆਪਣੀਆਂ ਟੀਮਾਂ ਦੀ। ਅੱਜ ਗੱਲ ਕਰਦੇ ਆ ਪਾਕਿਸਤਾਨ ਤੇ ਭਾਰਤ ਦੇ ਮੈਚ ਦੀ ਜਾਂ ਭਾਰਤ ਜਾਂ ਪਾਕਿਸਤਾਨ ਦੇ ਮੈਚ ਦੀ। ਇਸ ਮੈਚ ਵਿੱਚ ਕੌਣ ਜਿੱਤੇਗਾ, ਕੌਣ ਪਹੁੰਚੇਗਾ ਫਾਈਨਲ ਤੱਕ, ਇਸ ਮੈਚ ਦੇ ਦੌਰਾਨ ਐਂਡ ਤੇ ਦੇਖਿਆ ਜਾਵੇਗਾ ਕਿਹੜੇ ਪਲੇਅਰ ਪੱਟਾਂ ਤੇ ਥਾਪੀਆਂ ਮਾਰ ਕੇ ਟਰੋਫੀ ਨੂੰ ਚੱਕਦੇ ਨੇ। ਅੱਜ ਬਾਰਸਲੋਨਾ ਦੇ ਵਿੱਚ ਇਹ kabaddi ਕੱਪ ਨਹੀਂ ਹੋ ਰਿਹਾ, ਇਹ ਦੋ ਦੇਸ਼ ਅਮਨ ਪਿਆਰ ਦਾ ਪੈਗਾਮ ਦੇਣ ਜਾ ਰਹੇ ਨੇ, ਜਿਹਦੇ ਵਿੱਚ ਇੰਡੀਆ ਵੱਲੋਂ ਟੀਮ ਨੂੰ ਲੀਡ ਕਰ ਰਹੇ ਨੇ ਸਾਡੇ ਇਕਬਾਲ ਸਿੰਘ ਭੱਟੀ ਜੀ, ਜੋ ਸਪੈਸ਼ਲੀ ਤੌਰ ਤੇ ਪਹੁੰਚ ਚੁੱਕੇ ਨੇ ਫਰਾਂਸ ਤੋਂ। ਧੰਨਵਾਦ ਜੀ ਇਕਬਾਲ ਸਿੰਘ ਜੀ।
ਤੁਹਾਡਾ ਵੀ ਧੰਨਵਾਦ ਜੀ।
ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਰਸਲੋਨਾ ਤੋਂ ਮੱਲੀ ਸਾਹਿਬ, ਜੋ kabaddi ਨੂੰ ਪਿਆਰ ਕਰਦੇ ਆ ਰਹੇ ਨੇ, ਜਿਨ੍ਹਾਂ ਨੇ kabaddi ਨੂੰ ਇੱਥੇ ਸਪੇਨ ਦੇ ਵਿੱਚ ਸ਼ੁਰੂਆਤ ਕੀਤੀ, kabaddi ਨੂੰ ਖਿਡਾਉਣ ਵਾਲੇ ਇਹ ਸੀਗੇ, ਇਹਨਾਂ ਦੇ ਕੋਲੋਂ ਹੀ kabaddi ਸਿੱਖੀ ਗਈ ਆ। ਭੱਟੀ ਸਾਹਿਬ, ਕੀ ਕਹਿਣਾ ਚਾਹੁੰਦੇ ਆ ਕਿ ਕਿੱਦਾਂ ਟੀਮ ਅੱਜ ਤੁਹਾਡੀ?
ਦੇਖੋ ਜੀ, ਹੁਣ ਜੋਸ਼ ਤਾਂ ਦੋਨਾਂ ਧਿਰਾਂ 'ਚ ਜਿਹੜਾ ਭਰ ਚੁੱਕਾ ਹੈ, ਪਬਲਿਕ ਵੀ ਜਿਹੜੀ ਆਵਾਮ ਵੀ ਇੱਥੇ ਬਹੁਤ ਵੱਡੀ ਤਾਦਾਦ 'ਚ ਪਹੁੰਚ ਚੁੱਕੀ ਹੈ ਬੇਸ਼ੱਕ ਜੇ ਇੱਕ ਪਾਸੇ ਮੈਂ ਪੰਜਾਬ ਨੂੰ, ਪੰਜਾਬ ਦੀ ਟੀਮ ਨੂੰ, ਮਤਲਬ ਚੜ੍ਹਦੇ ਪੰਜਾਬ ਨੂੰ ਮੈਂ ਲੀਡ ਕਰ ਰਿਹਾ ਤੇ ਲਹਿੰਦੇ ਪੰਜਾਬ ਨੂੰ ਸਾਡੇ ਮੱਲੀ ਸਾਹਿਬ, ਜਿਹੜੇ ਸਾਡੇ ਬਹੁਤ ਹੀ ਪਿਆਰੇ ਮਿੱਤਰ ਨੇ, ਇਹ ਲੀਡ ਕਰ ਰਹੇ ਨੇ।
ਜੀ। ਜੀ
ਤੇ ਗਰਾਊਂਡ ਤੁਹਾਡੇ ਸਾਹਮਣੇ ਹੁਣ ਬਣ ਚੁੱਕੀ ਹੈ, ਥੋੜੇ ਮਿੰਟਾਂ 'ਚ ਇਹਦੇ ਵਿੱਚ ਹੀ ਜਿਹੜਾ ਮੁਕਾਬਲਾ ਸ਼ੁਰੂ ਹੋਣਾ ਹੈ ਤੇ ਪਤਾ ਲੱਗ ਜਾਣਾ ਕਿ ਅੱਜ ਜਿਹੜੀ ਯੂਰਪ ਦੀ ਟਰੋਫੀ ਜਿਹੜਾ ਕੌਣ ਚੁੱਕਦਾ, ਮੱਲੀ ਸਾਹਿਬ ਚੁੱਕਦੇ ਨੇ ਕਿ ਜਾਂ ਅਸੀਂ ਚੱਕਦੇ ਆ।
ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ, ਜੋ ਇੱਕ ਹਜ਼ਾਰ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰਕੇ ਬਾਰਸਲੋਨਾ ਦੀ ਇਸ ਗਰਾਊਂਡ ਦੇ ਵਿੱਚ ਸ਼ਾਨ ਬਣ ਕੇ ਪਹੁੰਚੇ ਨੇ ਤੇ welcome ਕਰਦੇ ਆ ਤੁਹਾਡਾ। ਤੇ ਮੱਲੀ ਸਾਹਿਬ, ਕਿੱਦਾਂ ਆਪਣੇ ਪਲੇਅਰ ਕੀ ਕਿੱਦਾਂ ਅੱਜ?
ਜੀ ਅਸਲਾਮ ਵਾਲੇਕੁਮ ਸਭ ਦੋਸਤਾਂ ਨੂੰ, ਸਤਿ ਸ਼੍ਰੀ ਅਕਾਲ ਸਭ ਮਿੱਤਰਾਂ ਨੂੰ।
ਸਰੋਤਿਆਂ ਨੂੰ ਵੀ ਇਹ ਪੈਗਾਮ ਦੇ ਦਿਓ ਕਿ ਮਤਲਬ ਸ਼ਾਂਤੀ ਬਣਾਓ।
ਜੀ।
ਤੇ ਭਾਈਜਾਨ, ਜੋਸ਼ ਜਿਹੜਾ ਦੋਵਾਂ ਟੀਮਾਂ ਦੇ ਵਿੱਚ ਬਿਲਕੁਲ ਬਰਾਬਰ ਹੈ।
ਜੀ।
ਦੋਵੇਂ ਮੁਲਕ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਨੇ ਆਪਣਾ ਜ਼ੋਰ ਜਿਹੜਾ ਸਾਰਾ ਲਾਇਆ ਔਰ ਆਵਾਮ ਸਾਡੀ ਜਿਹੜੀ ਕਮਿਊਨਿਟੀ ਹੈ, ਉਹ ਵੀ ਦੋਵਾਂ ਮੁਲਕਾਂ ਤੋਂ ਜਿਹੜੀ ਹੈ, ਦੋਵਾਂ ਮੁਲਕਾਂ ਦੀ ਜਿੰਨੀ ਵੀ ਯੂਰਪ ਦੇ ਵਿੱਚ ਰਹਿ ਰਹੀ ਹੈ, ਨਿਰੀ ਸਪੇਨ 'ਚ ਨਹੀਂ, ਬਾਹਰੋਂ ਵੀ ਫਰਾਂਸ ਤੋਂ, ਇਟਲੀ ਤੋਂ, ਇੰਗਲੈਂਡ ਤਾਈਂ ਦੁਨੀਆ ਜਿਹੜੀ ਹੈ, ਜਰਮਨ ਤੱਕ ਬੰਦੇ ਆਏ ਨੇ।
ਜੀ
ਤੇ ਅਸੀਂ ਇਹ ਜਿਹੜਾ ਮੈਚ ਕਰਾਉਣ ਦਾ ਮਕਸਦ ਸਾਡਾ ਇਹ ਨਹੀਂ ਕਿ ਅਸੀਂ ਇੱਕ ਦੂਜੇ ਨੂੰ ਹਰਾ ਕੇ ਤੇ ਅਸੀਂ ਕੋਈ ਆਪਣੇ ਆਪ ਨੂੰ ਉੱਚਾ ਵਿਖਾਉਣਾ।
ਜੀ।
ਅਸੀਂ ਸਿਰਫ ਇਹ ਪਿਆਰ ਮੁਹੱਬਤ ਦਾ ਪੈਗਾਮ ਹੀ ਹੈ ਕਿ ਦੋਵਾਂ ਮੁਲਕਾਂ ਦੀ ਕਮਿਊਨਿਟੀ ਇਕੱਠੀ ਹੋਵੇ ਦੀ, ਪਿਆਰ ਮੁਹੱਬਤ ਵਧੇ ਦਾ।
ਜੀ।
ਜਿਸ ਤਰ੍ਹਾਂ ਅਸੀਂ ਆ ਦੂਸਰੇ ਦੋਸਤਾਂ ਦੇ ਨਾਲ ਪੰਦਰਾਂ ਅਠਾਰਾਂ ਸਾਲ ਤੋਂ ਦੋਸਤੀ ਸਾਡੀ ਚੱਲ ਰਹੀ ਹੈ, ਅਸੀਂ ਚਾਹੁੰਦੇ ਹਾਂ ਸਾਡੀ ਕਮਿਊਨਿਟੀ ਵੀ ਜਿਹੜੀ ਹੈ ਇੱਕ ਦੂਜੇ ਨਾਲ ਪਿਆਰ ਮੁਹੱਬਤ ਇੱਥੇ ਕਰੇ ਤੇ ਬਾਕੀ ਜਿਹਦਾ ਜ਼ੋਰ ਜ਼ਿਆਦਾ ਪੱਟਾਂ 'ਚ ਹੋਵੇ ਦਾ, ਉਹ ਜਨਾਬ ਸ਼ਾਮ ਨੂੰ ਕੱਪ ਚੁੱਕੇ ਦਾ।
ਹਾਂ।
ਕੱਪ ਅਗਰ ਇੰਡੀਆ ਚੁੱਕੇ, ਪਾਕਿਸਤਾਨ ਚੁੱਕੇ, ਸਾਨੂੰ ਦੋਵਾਂ ਦੀ ਵਜ੍ਹਾ ਤੋਂ ਖੁਸ਼ੀ ਬਰਾਬਰ ਹੋਵੇ।
ਲਓ ਜੀ, ਕੌਡੀ ਕਹਿੰਦੇ ਹਿੰਮਤ ਵਾਲਿਆਂ ਦੀ ਤੇ ਜ਼ੋਰ ਦੀ ਗੇਮ ਆ, ਤੇ ਜਿਹਨੇ ਘਿਓ ਜ਼ਿਆਦਾ ਖਾਦਾ ਉਹ ਚੱਕ ਲੂਗਾ ਕੱਪ। ਮੱਲੀ ਸਾਹਿਬ, ਦੇਖਦੇ ਆ ਹੁਣ ਮੈਚ ਤੋਂ ਬਾਅਦ ਕੀ ਹੁੰਦਾ ਆ।
ਬਿਲਕੁਲ ਬਿਲਕੁਲ।
ਇੰਡੀਆ ਤੇ ਪਾਕਿਸਤਾਨ ਦੇ ਮੈਚ ਦੇ ਚਰਚੇ ਅੱਜ ਰਹੇ ਨੇ, ਬਹੁਤ ਕਸ਼ਮਕਸ਼ ਰਹੀ ਆ।
ਸੱਜਣਾ ਉੱਤੇ ਅਹਿਸਾਨ ਨਹੀਂ ਹੁੰਦਾ ਵੈਸੇ, ਸੱਜਣਾ ਉੱਤੇ ਅਹਿਸਾਨ ਨਹੀਂ ਹੁੰਦਾ, ਦੁਸ਼ਮਣਾਂ ਉੱਤੇ ਮਾਣ ਨਹੀਂ ਹੁੰਦਾ।
ਦਿਖਾਉਂਦੇ ਆ ਕਿ ਇੰਡੀਆ ਨੇ ਜਿਹੜਾ ਕੱਪ ਆ ਉਹ ਜਿੱਤ ਲਿਆ ਆ। ਜੱਗਾ ਭਾਜੀ ਦਿਓਲ ਜੀ ਜੋ ਹਾਲੈਂਡ ਤੋਂ ਟੀਮ ਲੈ ਕੇ ਪਹੁੰਚੇ ਨੇ, ਜਿਨ੍ਹਾਂ ਨੇ kabaddi ਕੱਪ ਦੀ ਪੂਰੀ ਰਹਿਨਮਾਈ ਹੇਠ ਇਹ kabaddi ਕੱਪ ਹੋਇਆ ਤੇ ਨਾਲ ਸਾਡੇ ਜਿਹੜੇ ਪਲੇਅਰ ਸੀਗੇ, ਚੋਟੀ ਦੇ ਪਲੇਅਰ ਸੀ, ਜਿਨ੍ਹਾਂ ਨੇ ਪਾਕਿਸਤਾਨ ਹੱਥੋਂ ਇਹ ਕੱਪ ਜਿੱਤ ਕੇ ਬਹੁਤ ਵੱਡਾ ਆਪਣਾ ਨਾਂ ਲਿਖ ਲਿਆ ਇਸ ਕੱਪ ਦੇ ਉੱਤੇ।
ਸੱਜਣਾ ਉੱਤੇ ਅਹਿਸਾਨ ਨਹੀਂ ਹੁੰਦਾ, ਦੁਸ਼ਮਣ ਉੱਤੇ ਮਾਣ ਨਹੀਂ ਹੁੰਦਾ। ਚੌਧਰੀ ਅਸਗਰ ਲੋਸਰ ਸਾਹਿਬ, ਸੱਜਣਾ ਉੱਤੇ ਅਹਿਸਾਨ ਨਹੀਂ ਹੁੰਦਾ, ਦੁਸ਼ਮਣਾਂ ਉੱਤੇ ਮਾਣ ਨਹੀਂ ਹੁੰਦਾ। ਤੇ ਪੱਗ ਕਿਸੇ ਕਿਸੇ ਤੇ ਸਜਦੀ ਏ ਲੋਸਰ ਵਾਲਿਆ, ਹਰ ਬੰਦਾ ਪ੍ਰਧਾਨ ਨਹੀਂ ਹੁੰਦਾ।
ਬਹੁਤ ਬਹੁਤ ਧੰਨਵਾਦ। ਕੀ ਕਹਿਣਾ ਚਾਹੁੰਦੇ ਤੁਸੀਂ?
ਭਾਜੀ ਬਹੁਤ ਖੁਸ਼ੀ ਦੀ ਗੱਲ ਆ ਜੀ। ਪਹਿਲਾਂ ਤੁਸੀਂ ਗਰਾਊਂਡ ਦੀ ਲੋਕੇਸ਼ਨ ਦੇਖੋ, ਕਿੰਨੀ ਵਧੀਆ ਲੋਕੇਸ਼ਨ ਆ।
ਵੱਡੀ ਸ਼ੀਲਡ, ਵੱਡਾ ਮਹਿਮਾਨ,
ਜੀ
ਤੇ ਮੈਂ ਮੈਨੂੰ ਆਸ ਨਹੀਂ ਸੀ ਵੀ ਇੱਕੋ ਮੈਚ ਖਾਤਰ ਇੰਨਾ ਜ਼ਿਆਦਾ ਇਕੱਠ ਹੋ ਜਾਊਗਾ, ਪਰ ਬਾਰਸੀਲੋਨਾ ਵਾਲੇ ਨੇ, ਸਪੇਨ ਵਾਲਿਆਂ ਨੇ
ਜ਼ੋਰਦਾਰ ਤਾੜੀਆਂ। ਚੌਧਰੀ ਅਮਾਨਤ ਹੁਸੈਨ ਮਹਿਰ ਸਾਹਿਬ, ਤੈਨੂੰ ਚੰਨ ਤਕਰੀਬਨ
ਜੀ
ਬਾਕੀ ਇਹ ਗੱਲ ਦਾ ਸਬੂਤ ਦਿੱਤਾ ਵੀ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੋਇਆ ਤਾਂ ਤਿਲ ਸੱਟਣ ਨੂੰ ਥਾਂ ਨਹੀਂ ਰਹੀ ਗਰਾਊਂਡ ਦੇ ਵਿੱਚ ਜੀ।
ਯਾਦ ਤਾਂ ਹੋਸੀ, ਜਿੱਥੇ ਮੈਂ ਗੱਲ ਯਾਦ ਦਿਵਾਈ ਜਾ, ਜਿੱਥੇ ਮਿਲਣਾ ਖੇਡੇ ਲੱਗ ਵੰਜਣਾ, ਵੱਧ ਪਿਆਰ ਤੋਂ
ਬਿਹਤਰੀਨ ਪ੍ਰਦਰਸ਼ਨ ਦੋਨੋਂ ਟੀਮਾਂ ਨੇ ਕੀਤਾ ਜੀ।
ਜੀ
ਲੱਭਣੀਆਂ ਬਾਈ ਜਾ।
ਹਾਫ ਸਮੇਂ ਤੱਕ ਬੇਸ਼ੱਕ ਤੁਸੀਂ ਦੇਖਿਆ ਵੀ ਅੱਠ ਅੰਕਾਂ ਦਾ ਫਰਕ ਸੀਗਾ ਜੀ।
ਤੇ ਥੋੜੇ ਜਿਹੇ ਗੁਜ਼ਰੇ ਨੇ ਮਾਨ ਸਾਹਿਬ, ਵੱਟ ਕੇ ਦਿੱਤੀਆਂ ਗੱਲ ਸਲਾਈ ਜਾ।
ਜੀ
ਅੱਠ ਅੰਕਾਂ ਦੇ ਫਰਕ ਦੇ ਨਾਲ ਚੜ੍ਹਦੇ ਪੰਜਾਬ ਦੀ ਜਿਹੜੀ ਟੀਮ ਸੀ ਉਹ ਲੀਡ ਕਰ ਰਹੀ ਸੀ, ਪਰ ਜਿੱਦਾਂ ਮੈਚ ਦੀ ਸਮਾਪਤੀ ਹੋਈ ਤੇ ਫਰਕ ਸਿਰਫ ਚਾਰ ਅੰਕਾਂ ਦਾ ਰਹਿ ਗਿਆ।
ਵਾਦਾ ਸ਼ਿਕਵਾ ਦਾ ਛੇੜਵਾ ਤੇ ਸੱਟ ਕੱਤਰ ਚਾ ਸੋਡੀਆਂ ਸਾਈ ਜਾ। ਝੁਮਕੇ ਤੋਲੇ ਦੇ ਤੇ ਅੱਜ ਬਾਗ ਬਾਈ ਆਦਤ ਬਣ
ਜੀ
ਬਹੁਤ ਇੰਟਰਸਟਿੰਗ ਮੈਚ ਹੋਇਆ ਜੀ।
ਗਈ ਏ ਹੱਥ ਚੁੰਮਣੇ ਢੋਲੇ ਦੇ।
ਤੇ ਇਹ ਹਿਸਾਬ ਲਾ ਲਓ ਵੀ ਜੀ ਉਧਰੋਂ ਵੀ ਕਦੇ ਜੱਫਾ, ਕਦੇ ਉਧਰੋਂ ਜੱਫਾ ਜੀ, ਤੇ ਬਹੁਤ ਵਧੀਆ ਸਕੋਰ ਰਿਹਾ ਜੀ ਮੈਚ ਦਾ।
ਜੀ
ਮੈਂ ਆਪਣੇ ਵੱਲੋਂ ਸਾਡੀ ਯੂਨਾਈਟਿਡ kabaddi ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਿਉਂਕਿ ਇਹ ਥੋੜੇ ਦੋ ਦੋ ਚਾਰ ਦਿਨ ਪਹਿਲਾਂ ਹੀ ਮੱਲੀ ਸਾਹਿਬ ਨੇ ਆਖਿਆ, ਜੱਗਾ ਭਾਜੀ ਨੂੰ, ਸਾਡੀ ਫੈਡਰੇਸ਼ਨ ਨੂੰ ਆਖਿਆ ਵੀ ਆਪਾਂ ਇੱਕ ਸ਼ੋਅ ਸ਼ੋਅ ਮੈਚ ਜਿਹੜਾ ਕਰਵਾਉਣਾ ਚਾਹੁੰਦੇ ਹੋ ਜੀ।
ਜੀ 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 ਜੀ
ਬਾਕੀ ਤੁਹਾਡਾ ਧੰਨਵਾਦ ਆ ਜੀ, ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਖਬਰ ਸਾਰੇ ਯੂਰਪ ਦੇ ਵਿੱਚ ਫੈਲੀ ਜੀ ਤੇ ਸਾਰੇ ਸਾਡੇ ਭਰਾ ਇੱਥੇ ਪਹੁੰਚ ਕੇ ਜਿਨ੍ਹਾਂ ਨੇ ਵੱਡਾ ਮਾਣ ਦਿੱਤਾ ਜੀ।
ਜੀ।
ਅਸੀਂ ਬਹੁਤ ਖੁਸ਼ ਹਾਂ ਜੀ ਇਹ ਗੱਲ ਤੋਂ।
ਸਭ ਤੋਂ ਪਹਿਲਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਜੱਗੇ ਦਿਓਲ ਜੀ ਦਾ, ਜਿਨ੍ਹਾਂ ਨੇ kabaddi ਦੇ ਚੋਟੀ ਦੇ ਪਲੇਅਰ ਹਮੇਸ਼ਾ ਯੂਰਪ ਦੀ ਧਰਤੀ ਤੇ ਖਿਡਾਏ ਆ ਤੇ ਉਹਨਾਂ ਦੀ ਮਦਦ ਵੀ ਕੀਤੀ ਆ ਤੇ ਬੇਧੜਕ ਹੋ ਕੇ ਮਦਦ ਕਰਦੇ ਆ ਰਹੇ ਆ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਚੌਧਰੀ ਅਸ਼ਫਾਕ ਮਾਨੀ ਸਾਹਿਬ, ਰਾਜਾ ਖੁਰਮ ਸਾਹਿਬ, ਚੌਧਰੀ ਅਮਨ।
ਨਾਲ ਤੁਹਾਡੀਆਂ ਸਾਰੀਆਂ ਫੈਡਰੇਸ਼ਨਾਂ ਦਾ, ਸਾਰੀਆਂ ਟੀਮਾਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਯੂਰਪ ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਤੁਸੀਂ ਮੈਚ ਵੀ ਕਰਵਾਏ ਆ, ਉਹਨਾਂ ਦੇ ਵਿੱਚ ਵੀ ਵਿਚਰੇ ਹੋ, ਬਹੁਤ ਵਧੀਆ ਰਿਹਾ ਆ ਤੁਹਾਡਾ ਤਜਰਬਾ ਜਿਹੜਾ ਇਸ ਸਾਲ ਤੁਹਾਡੇ kabaddi ਕੱਪਾਂ ਤੇ ਲੋਕਾਂ ਨੇ ਚਾਰ ਚੰਦ ਲਾਏ ਆ।
ਹਾਂਜੀ ਹਾਂਜੀ ਬਿਲਕੁਲ ਭਾਜੀ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੀ ਜਿਹੜੀ ਕਲੱਬ ਆ ਜੀ, ਪੰਜਾਬ ਸਪੋਰਟਸ ਕਲੱਬ ਐਮਸਟਰਡਮ, ਇਹਨਾਂ ਨੇ ਬਹੁਤ ਵਾਰੀ ਇੱਥੇ ਜੀ ਸਾਰੇ ਕਮੈਂਟੇਟਰ, ਰੈਫਰੀ ਤੇ ਪਲੇਅਰਾਂ ਨੂੰ ਆਉਣ ਦਾ ਹਰ ਸਾਲ ਮਾਣ ਬਖਸ਼ਿਆ ਜੀ।
ਹਾਂਜੀ ਜੀ ਜੀ
ਮੈਂ ਖੁਦ ਚੌਥੀ ਵਾਰੀ ਮੈਨੂੰ ਇਸ ਕਲੱਬ ਨੇ ਮਾਣ ਬਖਸ਼ਿਆ ਜੀ। ਮੈਂ ਭਾਜੀ ਉਹਨਾਂ ਦੇ ਵਿੱਚ ਰਹਿ ਕੇ ਆਏ ਜੀ, ਫੈਮਿਲੀ ਤੌਰ ਦੇ ਉੱਤੇ ਹੀ ਵਰਤਦਾ ਵੀਰਾਂ ਦੇ ਨਾਲ।
ਜੀ
ਮੈਨੂੰ ਪਤਾ ਜੀ ਜਦੋਂ ਵੀਜ਼ੇ ਲੱਗਦੇ ਆ ਕਿੰਨਾ ਔਖਾ ਹੁੰਦਾ, ਕੰਮਕਾਰ ਹੁੰਦੇ ਆ ਭਰਾਵਾਂ ਨੂੰ, ਕਦੇ ਕੋਈ ਇੱਕ ਬੰਦਾ ਏਅਰਪੋਰਟ ਤੇ ਉਤਰ ਗਿਆ, ਕਦੇ ਦੋ ਉਤਰ ਗਏ, ਆਪਦੇ ਕੰਮ ਧੰਦੇ ਸਾਂਭ ਕੇ ਨਿਆਣੇ ਵੀ ਹੁਣ ਤਾਂ ਸੁੱਖ ਨਾਲ ਬਰਾਬਰ ਦੇ ਹੋ ਗਿਆ ਜੀ, ਇਹ ਵੀ ਬਰਾਬਰ ਹੰਦਾ ਲਾਉਣ ਲੱਗ ਗਏ ਜੀ, ਜ਼ਿੰਮੇਵਾਰੀ ਚੱਕਦੇ ਆ ਪੂਰੀ।
ਜੀ ਜੀ
ਜਾਣੀ ਫਿਰ ਕਈ ਵਾਰ ਵੀਜ਼ਿਆਂ ਦੀ ਰੁਕਾਵਟ ਆਉਂਦੀ ਹੈ ਜੀ, ਕਿਵੇਂ ਦਲੀਲਾਂ ਅਪੀਲਾਂ ਕਰਕੇ ਜੀ ਕੋਰਟਾਂ ਦੇ ਵਿੱਚ ਇਹ ਕਲੱਬ ਜਿਹੜੀ ਵੀਜ਼ੇ ਲਵਾਉਂਦੀ ਆ ਜੀ।
ਜੀ ਜੀ
ਸਾਰਾ kabaddi ਜਗਤ ਮੇਰੇ ਨਾਲ ਜਿੰਨੇ ਵੀ ਕਮੈਂਟੇਟਰ ਆਏ ਨੇ, ਚਾਹੇ ਉਹ ਓਮ ਕੜਿਆਣਾ ਵਾਲਾ, ਚਾਹੇ ਉਹ ਰੁਪਿੰਦਰ ਜਲਾਲ ਆਇਆ ਜੀ, ਰੈਫਰੀ ਸੁੱਖਾ ਸਰਫਕੋਟ, ਬਿੱਲਾ ਗਾਲਬ, ਨਾਲ ਆਪਣਾ ਰਾਜ ਕਕਰਾਲਾ ਜੀ ਤੇ ਨਾਲ ਸਾਡਾ ਭਰਾ ਤੱਗੜ ਖੀਰਾਂ ਵਾਲੀ ਤੇ ਸਾਰੀਆਂ ਟੀਮਾਂ ਜੀ, ਅੱਠ ਦੀਆਂ ਅੱਠੇ ਟੀਮਾਂ, ਅਸੀਂ ਸਾਰੀ ਉਮਰ ਦੀ ਦੇਣ ਨਹੀਂ ਦੇ ਸਕਦੇ ਇਸ ਪੰਜਾਬ ਸਪੋਰਟਸ ਕਲੱਬ ਦਾ ਜੀ।
ਜੀ ਜੀ ਜੀ।
ਜਿਹੜੀ ਟੀਮ ਅੱਜ ਇੰਡੀਆ ਦੇ ਨਾਂ ਦੇ ਉੱਪਰ ਖੇਡੀ, ਸਾਡੇ ਸਾਰੇ kabaddi ਜਗਤ ਵੱਲੋਂ ਅੱਜ ਇੰਡੀਆ ਦੀ ਟੀਮ ਨੂੰ, ਯਾਨੀ ਕਿ ਪੰਜਾਬ ਸਪੋਰਟਸ ਕਲੱਬ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਆ ਜੀ ਇਹ ਕੱਪ ਜਿੱਤਣ ਦੀ।
ਲਓ ਜੀ, ਜੱਗਾ ਦਿਓਲ ਜੀ, ਤੁਹਾਡਾ ਬੜਾ ਧੰਨਵਾਦ ਆ। ਤੁਸੀਂ ਜਿਹੜੇ kabaddi ਦੇ ਪਲੇਅਰ ਤੁਸੀਂ ਯੂਰਪ ਦੇ ਵਿੱਚ ਸੱਦਦੇ ਹੋ, ਮੈਚ ਕਰਵਾਉਂਦੇ ਹੋ, ਤੁਹਾਡਾ ਬੜਾ ਧੰਨਵਾਦ ਆ। ਤੁਸੀਂ ਅੱਗੇ ਹੋਰ ਆਉਣ ਵਾਲੇ ਸਾਲਾਂ ਦੇ ਵਿੱਚ ਇਵੇਂ ਹੀ ਮਿਹਨਤ ਕਰਦੇ ਰਹੋ।
ਅਹ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਜਿੰਨੇ ਵੀ ਆਪਣੇ ਲਾਈਵ ਦੇਖ ਰਹੇ ਆ। Amrik Singh ਜੀ, ਚਲੋ ਕਦਮ ਬੰਦਾ ਇਕੱਲਾ ਨਹੀਂ ਚੁੱਕਦਾ ਹੁੰਦਾ, ਉਹਦੇ ਪਿੱਛੇ ਤੈਨੂੰ ਪਤਾ ਵੀ ਭਰਾ ਚਾਰ ਖੜੇ ਹੁੰਦੇ ਤਾਂ ਹੀ ਬੰਦਾ ਕਾਮਯਾਬ ਹੁੰਦਾ।
ਜੀ।
ਇਹ ਮੇਰਾ ਇਕੱਲੇ ਦਾ ਕੰਮ ਨਹੀਂ ਗਾ, ਇਹ ਸਾਰੇ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਹਾਲੈਂਡ ਦਾ ਆ।
ਜੀ।
ਸਾਡੀ ਯੂਨਾਈਟਿਡ kabaddi ਫੈਡਰੇਸ਼ਨ ਯੂਰਪ ਆ, ਉਹ ਹਮੇਸ਼ਾ ਸਾਡੇ ਨਾਲ ਆ, ਅਸੀਂ ਉਹਨਾਂ ਦੇ ਨਾਲ ਆ। ਕੰਮ ਜਿੰਨੇ ਵੀ ਕਰਦੇ ਅਸੀਂ ਸਾਰੇ ਇਕੱਠੇ ਹੀ ਸਲਾਹਾਂ ਦੇ ਨਾਲ ਕਰਦੇ ਆ, ਔਰ ਜਿੰਨਾ ਪਿਆਰ ਮਿਲਦਾ ਆ ਉਨੀ ਸਾਨੂੰ ਖੁਸ਼ੀ ਹੁੰਦੀ ਆ, ਉਨਾ ਹੀ ਸਾਨੂੰ ਸੌਖਾ ਲੱਗਦਾ ਵੀ ਸਾਨੂੰ ਪਿਆਰ ਦੇਣ ਜਨਤਾ, ਨਾ ਕਿ ਸਾਡੇ ਤੇ ਛਿੱਟੇ ਸਿੱਟਣ। ਕਈ ਚੀਜ਼ਾਂ 'ਚ ਅਸੀਂ ਦੇਖਿਆ ਵੀ ਬਹੁਤ ਗੱਲਾਂ ਕਰਦੇ ਆ, ਪਰ ਜਦੋਂ ਰੱਬ ਸਾਡੇ ਨਾਲ ਆ, ਦਿਲੋਂ ਸੱਚੇ ਦਿਲੋਂ ਤੁਰੇ ਆ, ਆਪਾਂ ਨੂੰ ਚਲੋ ਕਿਸੇ ਦਾ ਐਡਾ ਡਰ ਨਹੀਂਗਾ।
ਹੂੰ ਜੀ
ਪਰ ਜਿੰਨਾ ਕਰਾਂਗੇ ਸੱਚੇ ਦਿਲੋਂ ਕਰਾਂਗੇ, ਜਦੋਂ ਨਹੀਂ ਕਰਨਾ ਤਾਂ ਫਿਰ ਆਪਾਂ ਨਹੀਂ ਕਰਾਂਗੇ।
ਹਲੋ ਚੌਧਰੀ ਸ਼ੋਏਬ ਵਿਰਕ ਸਾਹਿਬ ਬਾਰਸਲੋਨਾ ਦੇ ਮਾਇਆ ਨਾਜ਼ ਬਿਜ਼ਨਸ
ਪਰ ਹੁੰਦਾ ਸਾਰਾ ਕੁਛ ਇਹ
ਜੀ
ਭਰਾਵਾਂ ਦੇ ਸਾਥ ਨਾਲ।
ਕਿਰਪਾ ਨਾਲ, ਲੋਕਾਂ ਦੇ ਪਿਆਰ ਦੇ ਨਾਲ ਹੀ ਆ,
ਹਸਬੇ ਵਾਦਾ ਦੋ ਹਜ਼ਾਰ ਐਰੋ
ਜੀ।
ਇਸ ਤੋਂ ਬਾਅਦ ਹੋਰ ਕੁਛ
ਪੰਜਾਹ ਪੰਜਾਹ ਦੇ ਪੂਰੇ ਚਾਲੀ ਨੂੰ।
ਲਓ ਜੀ ਦਿਓਲ ਜੀ, ਤੁਹਾਡਾ ਬੜਾ ਧੰਨਵਾਦ ਆ। ਤੁਸੀਂ ਜਿਹੜਾ kabaddi ਕੱਪ ਕਰਵਾਇਆ
ਜੀ ਹਾਂ ਜੀ,
ਜ਼ਿੰਦਾਬਾਦ।
ਤੇ ਛਿੱਟੇ ਤਾਂ ਪੈਂਦੇ ਰਹਿੰਦੇ ਆ, ਇਹ ਤਾਂ ਪਾਉਣ ਵਾਲਿਆਂ ਨੇ ਛਿੱਟੇ ਪਾਈ ਜਾਣੇ, ਕੰਮ ਕਰਨ ਵਾਲਿਆਂ ਨੇ ਕੰਮ ਕਰੀ ਜਾਣਾ,
ਚੌਧਰੀ ਅਸ਼ਫਾਕ ਬੱਕਵਾਲਾ, ਉਹਨਾਂ ਦੀ ਤਰਫੋਂ ਪੱਚੀ ਸੌ ਐਰੋ। ਰਨਰ ਫਸਟ
ਪਰਵਾਹ ਨਹੀਂ, ਪਰਵਾਹ ਨਹੀਂ। ਰੱਬ ਰੱਬ ਨਾ
ਇਸ ਲਈ
ਇਨਾਮ ਚੌਧਰੀ ਅਮਾਨਤ ਹੁਸੈਨ ਮਹਿਰ ਸਾਹਿਬ, ਉਹਨਾਂ ਦੀ
ਮਾਰੇ, ਬਾਕੀ ਦੁਨੀਆ ਦਾ ਕੋਈ।
ਦੁਨੀਆ ਦੇ ਮਾਰੇ ਕੁਝ ਨਹੀਂ ਮਰਦਾ।
ਤਰਫੋਂ ਇਕੱਤੀ ਐਰੋ ਤੇ ਵਿਰਕ ਸਾਹਿਬ।
ਲਓ ਜੀ, ਕੈਮਰਾਮੈਨ ਸਾਹਿਲ ਸਿੰਘ ਦੇ ਨਾਲ Amrik Singh, Barcelona।
Thank you ਜੀ।
Thank you.